ਵਿਧਾਨ ਸਭਾ ਹਲਕਾ ਪੱਛਮੀ ਦੇ ਇਲਾਕਾ ਛੇਹਰਟਾ ਦੀ ਵਾਰਡ ਨੰਬਰ 82 ਸਥਿਤ ਬਣੇ ਪਖਾਨਿਆਂ ਤੇ ਤਾਲਾ ਲੱਗਣ ਹੋਣ ਕਾਰਨ ਆਸ-ਪਾਸ ਦੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਮਾਨਵ ਅਧਿਕਾਰ ਸੰਘਰਸ਼ ਕਮੇਟੀ ਦੇ ਰਾਸ਼ਟਰੀ ਚੇਅਰਮੈਨ ਹਰੀਸ਼ ਸ਼ਰਮਾ ਹੀਰਾ ਨੇ ਦੱਸਿਆ ਕਿ ਪਖਾਨੇ ਲੋਕਾਂ ਦੀ ਸਹੂਲਤ ਵਾਸਤੇ ਬਣਾਏ ਗਏ ਹਨ, ਪਰ ਪਿਛਲੇ 6 ਮਹੀਨਿਆਂ ਤੋਂ ਇਸ ਨੂੰ ਤਾਲਾ ਲਾ ਕੇ ਬੰਦ ਕੀਤਾ ਹੋਇਆ ਹੈ, ਜਿਸ ਕਾਰਨ ਲੋਕ ਪਖਾਨਿਆਂ ਦੇ ਨਜ਼ਦੀਕ ਬਣੀ ਡਾਕਖਾਨੇ ਦੀ ਦੀਵਾਰ ਨਾਲ ਪਿਸ਼ਾਬ ਕਰਦੇ ਹਨ, ਜੋ ਕਿ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਫੁੱਟਪਾਥ ਤੋਂ ਸੜਕ ਤੇ ਆ ਜਾਂਦਾ ਹੈ, ਜਿਸ ਨਾਲ ਆਉਣ ਜਾਣ ਵਾਲੇ ਰਾਹੀਆਂ ਦਾ ਲੰਘਣਾ ਮੁਸ਼ਕਲ ਹੋ ਜਾਂਦਾ ਹੈ ਤੇ ਜਿਸ ਦੀ ਬਦਬੂ ਕਾਰਨ ਆਸ-ਪਾਸ ਦੇ ਦੁਕਾਨਦਾਰ ਤੇ ਇਲਾਕਾ ਵਾਸੀਆਂ ਦਾ ਜੀਣਾ ਦੁਸ਼ਵਾਰ ਹੋ ਚੁੱਕਾ ਹੈ। ਇਸ ਸੰਬੰਧੀ ਕਈ ਵਾਰ ਸੰਬੰਧਿਤ ਅਧਿਕਾਰੀਆਂ ਨੂੰ ਸੂਚਿਤ ਕਰਨ ਦੇ ਬਾਵਜੂਦ ਹਾਲੇ ਤੱਕ ਸਮੱਸਿਆ ਦਾ ਕੋਈ ਹੱਲ ਨਹੀਂ ਨਿਕਲਿਆ। ਇਸ ਬਾਰੇ ਗੱਲ ਕਰਦਿਆਂ ਨਜ਼ਦੀਕ ਦੇ ਦੁਕਾਨਦਾਰਾਂ ਨੇ ਕਿਹਾ ਕਿ ਨਿਗਮ ਵਿਭਾਗ ਵੱਲੋਂ ਚਲਾਈ ਸਫਾਈ ਮੁਹਿੰਮ ਇੱਕ ਡਰਾਮਾ ਹੈ। ਟੀਵੀ ਚੈਨਲਾਂ ਤੇ ਅਖਬਾਰਾਂ ਦੀਆਂ ਸੁਰਖੀਆਂ ਬਟੋਰਨ ਲਈ ਹੱਥ ਵਿੱਚ ਝਾੜੂ ਫੜ ਕੇ ਫੋਟੋਆਂ ਤੱਕ ਹੀ ਸੀਮਤ ਹੁੰਦਾ ਹੈ। ਅਸਲ ਸੱਚਾਈ ਵਿੱਚ ਸ਼ਹਿਰ ਦੀ ਸਫਾਈ ਕੋਹਾਂ ਦੂਰ ਹੈ। ਜਗ੍ਹਾ ਜਗ੍ਹਾ ਲੱਗੇ ਕੂੜੇ ਦੇ ਢੇਰ, ਸੜਕਾਂ ਤੇ ਘੁੰਮਦੇ ਅਵਾਰਾ ਪਸ਼ੂ, ਸੀਵਰੇਜ ਦਾ ਮੰਦਾ ਹਾਲ ਨਿਗਮ ਵਿਭਾਗ ਦੀ ਅਸਲੀਅਤ ਬਿਆਨ ਕਰਦਾ ਹੈ। ਇੱਥੇ ਤੁਹਾਨੂੰ ਇਹ ਵੀ ਦੱਸੀਏ ਕਿ ਕੁਝ ਮੀਟਰ ਦੀ ਦੂਰੀ ਤੇ ਨਿਗਮ ਵਿਭਾਗ ਦਾ ਦਫ਼ਤਰ ਹੈ। ਨਿਗਮ ਕਰਮਚਾਰੀਆਂ ਦਾ ਇਸ ਰਸਤੇ ਦਿਨ ਵਿੱਚ ਕਈ ਵਾਰ ਆਉਣਾ ਜਾਣਾ ਲੱਗਾ ਰਹਿੰਦਾ ਹੈ।
ਸਾਡੀ ਮਾਨਵ ਅਧਿਕਾਰ ਸੰਘਰਸ਼ ਕਮੇਟੀ ਡਾਕਟਰ ਹਰੀਸ਼ ਹੀਰਾ ਜੀ ਦੇ ਮੀਟਿੰਗ ਉਹਨਾਂ ਦੇ ਤਹਿਤ ਵਿੱਚ ਹੋਈ ਆ ਤੇ ਡਾਕਖਾਨੇ ਦੇ ਨਾਲ ਜਿਹੜਾ ਬਾਹਰ ਸ਼ੌਚਾਲਿਆ ਬਣਿਆ ਨਾ ਜੀ, ਉਹ ਕਾਫੀ ਚਿਰ ਤੋਂ ਉਹਨੂੰ ਜਿੰਦਰਾ ਮਾਰਿਆ ਹੋਇਆ ਵਾ ਔਰ ਡਾਕਖਾਨੇ ਨਾਲ ਡਾਕਟਰਾਂ ਦੀ ਦੁਕਾਨ ਆ, ਨਾਲ ਬੈਂਕ ਆ। ਔਰ ਜਦੋਂ ਡਾਕਖਾਨੇ ਲੇਡੀਜ਼ ਇੱਥੋਂ ਲੰਘਦੀਆਂ ਨੇ ਜਾਂ ਹੋਰ ਲੋਕ ਲੰਘਦੇ ਨੇ, ਬਹੁਤ ਹੀ ਜ਼ਿਆਦਾ ਸਮੈਲ ਆਉਂਦੀ ਆ। ਸਮੈਲ ਦੇ ਨਾਲ ਨਾਲ ਜਿਹੜਾ ਲੋਕੀ ਬਾਥਰੂਮ ਕਰਦੇ ਆ, ਉਹ ਫੁੱਟਪਾਥ ਤੋਂ ਸਾਰਾ ਕਿਰ ਕੇ ਸੜਕ ਤੇ ਆਉਂਦਾ ਵਾ ਔਰ ਸੜਕ ਵੀ ਟੁੱਟ ਗਈ ਆ ਔਰ ਬਹੁਤ ਬੁਰਾ ਹਾਲ ਆ ਸਫਾਈ ਦਾ। ਆਪਾਂ ਕਾਰਪੋਰੇਸ਼ਨ ਜਿਹੜੀ ਦਾਅਵੇ ਕਰਦੀ ਹੈ ਵੀ ਆਪਾਂ ਸਫਾਈ ਦਾ ਬਹੁਤ ਖਿਆਲ ਰੱਖਦੇ ਆ, ਤੁਸੀਂ ਇਹਦੇ ਇਰਦ ਗਿਰਦ ਆਣ ਕੇ ਵੇਖ ਸਕਦੇ, ਸਫਾਈ ਦੀ ਬਹੁਤ ਹੀ ਬੁਰਾ ਹਾਲ ਆ। ਅਸੀਂ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਹਦੀ ਸਫਾਈ ਕੀਤੀ ਜਾਵੇ ਡਾਕਖਾਨੇ ਲਾਗੋਂ ਔਰ ਜਿਹੜਾ ਸ਼ੌਚਾਲਿਆ ਵਾ ਉਹਨੂੰ ਦੁਬਾਰਾ ਚਾਲੂ ਕੀਤਾ ਜਾਵੇ।
ਤੇ ਜੇਕਰ ਨਹੀਂ ਹੁੰਦਾ ਫਿਰ?
ਨਹੀਂ ਹੁੰਦਾ ਤੇ ਫਿਰ ਦੁਬਾਰਾ ਅਸੀਂ ਡਾਕਟਰ ਸਾਹਿਬ ਦੀ ਅਗਵਾਈ ਦੇ ਹੇਠ ਜਿਹੜਾ ਵਾ ਉਹ ਧਰਨਾ ਲਾਵਾਂਗੇ।
ਹਰੀਸ਼ ਸ਼ਰਮਾ ਹੀਰਾ, ਰਾਸ਼ਟਰੀ ਚੇਅਰਮੈਨ ਮਾਨਵ ਅਧਿਕਾਰ ਸੰਘਰਸ਼ ਕਮੇਟੀ ਇੰਡੀਆ ਦਾ। ਇਹ ਜਿਹੜਾ ਸ਼ੌਚਾਲਿਆ ਬਣਿਆ ਜੀ ਡਾਕਖਾਨੇ ਦੇ ਬਾਹਰ, ਇਹ ਲੋਕਡਾਊਨ ਵੇਲੇ 6 ਮਹੀਨੇ ਦਾ ਘੱਟੋ ਘੱਟ ਹੋ ਗਏ ਨੇ ਇਹਨੂੰ ਬੰਦ ਪਏ ਨੂੰ, ਜਦ ਕਿ ਇੱਥੇ ਤਾਲਾ ਲਾਤਾ ਹੈ। ਇਹਦੇ ਵੱਲ ਕਿਸੇ ਦਾ ਕੋਈ ਧਿਆਨ ਨਹੀਂ। ਲੋਕ ਬਾਥਰੂਮ ਕਰਦੇ ਨੇ, ਡਾਕਖਾਨੇ ਦੀ ਕੰਧ ਦੇ ਨਾਲ ਬਾਥਰੂਮ ਕਰਦੇ ਨੇ, ਉਹ ਸਾਰਾ ਬਾਥਰੂਮ ਬਾਹਰ ਆਉਂਦਾ ਹੈ। ਠੀਕ ਹੈ, ਲੇਡੀਜ਼ ਵਗੈਰਾ ਲੰਘਦੀਆਂ ਨੇ, ਬਹੁਤ ਬੇਸ਼ਰਮੀ ਦੀ ਮਤਲਬ ਗੱਲ ਆ। ਇਸ ਸਬੰਧ 'ਚ ਅਸੀਂ ਅਫਸਰਾਂ ਨਾਲ ਗੱਲਬਾਤ ਕੀਤੀ ਹੈ, ਪਰ ਕੋਈ ਪੁਖਤਾ ਜਵਾਬ ਨਹੀਂ ਦਿੰਦੇ ਜੀ ਅਫਸਰ। ਇੱਥੇ ਬਹੁਤ ਗੰਦਗੀ ਹੈ ਜੀ। ਨਿਗਮ ਵਿਭਾਗ ਵੱਲੋਂ ਜ਼ਰੂਰ ਕਿਹਾ ਜਾਂਦਾ ਹੈ, ਪਰ ਇਹ ਕੂੜੇ ਦੇ ਢੇਰ ਲੱਗੇ ਨੇ ਆ, ਬਾਥਰੂਮ ਨਾਲ ਬੁਰਾ ਹਾਲ ਹੈ। ਇੱਥੇ ਚਾਹੀਦਾ ਅਫਸਰ ਆਣ ਕੇ ਦੇਖੇ, ਮੇਅਰ ਸਾਹਿਬ ਦੇਖਣ ਆਣ ਕੇ ਇਹਨੂੰ ਕੀ ਹਾਲ ਇੱਥੇ ਬਣਿਆ ਹੈ। ਲੋਕ ਇੱਥੇ ਜਿਹੜੇ ਦੁਕਾਨਦਾਰ ਨੇ, ਬੈਂਕ ਆ, ਬੁਰਾ ਹਾਲ ਆ, ਆਉਂਦੇ ਜਾਂਦੇ ਮੂੰਹ ਢੱਕ ਕੇ ਲੰਘਦੇ ਨੇ, ਜੋ ਕਿ ਬਹੁਤ ਮਾੜੀ ਗੱਲ ਹੈ। ਇਸ ਸਬੰਧ 'ਚ ਕਮਿਸ਼ਨਰ ਸਾਹਿਬ ਨੂੰ, ਮੇਅਰ ਸਾਹਿਬ ਨੂੰ ਚਾਹੀਦਾ ਕਿ ਇਹਨੂੰ ਜਲਦ ਤੋਂ ਜਲਦ ਇਹਦਾ ਖੁਲ੍ਹਾਇਆ ਜਾਵੇ ਔਰ ਇਹ ਮਸਲਾ ਹੱਲ ਕਰਾਇਆ ਜਾਵੇ। ਜੇ ਮਸਲਾ ਹੱਲ ਨਾ ਕਰਾਂਗੇ, ਇਹਦਾ ਸੰਘਰਸ਼ ਅਸੀਂ ਤੇਜ਼ ਕਰਾਂਗੇ। ਹਾਂ, ਕਾਰਪੋਰੇਸ਼ਨ ਦਾ ਦਫ਼ਤਰ ਵੀ ਹੈ ਜੀ, ਪਰ ਕਿਸੇ ਦਾ ਕੋਈ ਧਿਆਨ ਹੀ ਨਹੀਂ। ਇੱਥੇ ਪੋਸਟ ਆਫਿਸ ਹੈ, ਡਾਕਖਾਨਾ ਹੈ ਜੀ, ਲਾਗੇ ਬੈਂਕ ਆ ਜੀ, ਪਰ ਉਧਰ ਵੱਲ ਵੀ ਕਿਸੇ ਦਾ ਕੋਈ ਧਿਆਨ ਨਹੀਂ ਜੀ। ਅਫਸਰ ਲਾਗੋਂ ਲੰਘਦੇ ਨੇ, ਦੂਜੇ ਪਾਸੇ ਮੂੰਹ ਕਰ ਲੈਂਦੇ ਨੇ, ਪਰ ਇੱਧਰ ਕਿਸੇ ਦਾ ਕੋਈ ਧਿਆਨ ਨਹੀਂ। ਇਹਦੇ ਬਾਰੇ ਇਹ ਕਹਿਣਾ, ਦੁਕਾਨਦਾਰ ਤੇ ਬਹੁਤ ਪਰੇਸ਼ਾਨ ਨੇ ਜੀ। ਦੁਕਾਨਦਾਰ ਵੀ ਕਹਿੰਦੇ ਨੇ, ਸਾਡੇ ਕੋਲ ਆਏ ਨੇ ਵੀ ਇਹਦਾ ਮਸਲਾ ਹੱਲ ਕਰਾਓ। ਜੇ ਕਾਰਪੋਰੇਸ਼ਨ ਵਾਲੇ ਮਸਲਾ ਨਾ ਹੱਲ ਕਰਨਗੇ ਤੇ ਇਹਦਾ ਸੰਘਰਸ਼ ਤੇਜ਼ ਕਰਾਂਗੇ ਜੀ।